ਮਿੱਤਰੋ, ਤੁਸੀਂ ਇੱਕ ਸਕਰੀਨ ਤੇ ਵਿਸ਼ੇਰੇ ਦੀ ਵੀਡੀਓ ਦੇਖ ਰਹੇ ਹੋ ਤੇ ਵਿਸ਼ੇਰਾ ਇਸ ਟਾਈਮ ਸੇਲ ਆ ਇਹ, ਤੇ ਰੇਟ ਵੀ ਬਿਲਕੁਲ ਜਾਇਜ਼ ਆ ਤੇ ਬਠਿੰਡੇ ਏਰੀਏ 'ਚ ਖੜਾ ਗਾ ਤੇ ਚੰਗੇ ਘੋੜੇ ਦਾ ਬੱਚਾ ਗਾ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ ਤੇ ਰੇਟ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸੂਗਾ, ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਡਿਟੇਲ ਦੱਸਣ ਲੱਗਿਆ ਮਿੱਤਰੋ। ਤੇ ਵਿਸ਼ੇਰੇ ਦੀ ਉਮਰ ਹੈਗੀ ਹੈ ਜੀ 2 ਮਹੀਨੇ ਤੇ 5 ਦਿਨ। ਹੀਰੇ ਘੋੜੇ ਦਾ ਬੱਚਾ ਮੇਰੇ ਵੀਰ ਭਰਾਵੋ, ਤੇ ਪਿਓ ਦੀ ਹਾਈਟ ਹੈਗੀ ਹੈ ਜੀ 66 ਇੰਚ ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ 62 ਇੰਚ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਬਠਿੰਡਾ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ। ਤੇ ਬਾਈ ਹੋਰੇ ਵਧੀਆ ਬਸ਼ੇਰੀ ਨਾਲ ਐਕਸਚੇਂਜ ਵੀ ਕਰ ਲੈਣਗੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 35,000, 35,000 ਮੁੱਲ ਕਰਦੇ ਆ, ਬਾਕੀ ਮਾਣ ਤਾਣ ਕਰ ਦੇਣਗੇ। ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ ਤਾਂ ਬਾਈ ਹੋਰੇ 2-4 ਹਜ਼ਾਰ ਦਾ ਮਾਣ ਤਾਣ ਹੋਰ ਕਰ ਦੇਣਗੇ। ਤੇ ਕਰੋ ਜੀ ਸੰਪਰਕ।